ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇ ਪਹਿਲੇ ਪਾਰਟ ਦੇ ਵਿੱਚ ਤੁਸੀਂ ਦਰਸ਼ਨ ਕੀਤੇ ਸੀ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਤੇ ਗੁਰਦੁਆਰਾ ਸ਼੍ਰੀ ਭੜੋਲਾ ਸਾਹਿਬ ਦੇ। ਵੀਡੀਓ ਦੇ ਸੈਕਿੰਡ ਪਾਰਟ ਦੇ ਵਿੱਚ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਤੇ ਗੁਰਦੁਆਰਾ ਸ਼੍ਰੀ ਨਿੰਮਸਰ ਸਾਹਿਬ ਦੇ। ਤਾਂ ਵੀਡੀਓ ਨਾਲ ਬਣੇ ਰਹੋ ਜੀ। ਇਹ ਜੋ ਆਪਾਂ ਹੁਣ ਦਰਸ਼ਨ ਕਰ ਰਹੇ ਹਾਂ, ਇਹ ਹੈ ਜੀ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ, ਜੋ ਕਿ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਤੋਂ 1 ਕਿਲੋਮੀਟਰ ਦੂਰੀ ਤੇ ਪਿੰਡ ਦੇ ਅੰਦਰ ਪੈ ਜਾਂਦਾ ਗਾ। ਇਸ Gurdwara Sahib ਦੇ ਨਿਚਲੀ ਸਾਈਡ ਲੰਗਰ ਹਾਲ ਅਤੇ ਉੱਪਰ Darbar Sahib ਮੌਜੂਦ ਆ ਜੀ। ਮਗਰ ਉਹ ਇਤਿਹਾਸਕ ਸਥਾਨ ਜਿਸ ਸਥਾਨ ਦੇ ਉੱਤੇ ਆ ਕੇ ਗੁਰੂ ਜੀ ਨੇ ਇੱਥੇ ਆਸਣ ਲਗਾਇਆ ਸੀ ਤੇ ਉਹ ਸ਼ਾਮ ਦੇ ਸਮੇਂ ਤੇ ਦੀਵਾਨ ਸਜਾਇਆ ਕਰਦੇ ਸੀ, ਉਹ ਅਸਲ ਤੇ ਇਤਿਹਾਸਕ ਸਥਾਨ ਨਿਚਲੀ ਸਾਈਡ ਬਣਿਆ ਹੋਇਆ ਜੀ। ਤੁਹਾਨੂੰ ਦਰਸ਼ਨ ਕਰਵਾਉਣੇ ਆਗੇ। ਤਾਂ ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਆ ਜੀ ਤੇ ਨਾਲ ਹੀ ਇੱਧਰ ਉਹ ਇਤਿਹਾਸਕ ਖੂਹ ਆ ਜਾਂਦਾ ਗਾ, ਜੋ ਗੁਰੂ ਸਾਹਿਬ ਦੇ ਸਮੇਂ ਦਾ ਖੂਹ ਆ ਜੀ। ਤਾਂ ਕਰੋ ਦਰਸ਼ਨ। ਇਸ ਸਥਾਨ ਦੇ ਉੱਤੇ ਆ ਕੇ ਗੁਰੂ ਜੀ ਸ਼ਾਮ ਦੇ ਸਮੇਂ ਦੀਵਾਨ ਸਜਾਇਆ ਕਰਦੇ ਸੀ ਤੇ ਜੋ ਗੁਰੂ ਜੀ ਨੇ ਸੂਰਤੀਆ ਪਰਿਵਾਰ ਨੂੰ ਚੋਲਾ ਸਾਹਿਬ ਤੇ ਜੋੜਾ ਸਾਹਿਬ ਤੇ ਇੱਕ Pothi Sahib ਦਿੱਤਾ ਸੀ, ਤਾਂ ਬਾਅਦ ਦੇ ਵਿੱਚ ਗੁਰਦੁਆਰਾ ਕਮੇਟੀ ਉਹਨਾਂ ਤੋਂ ਉਹ ਚੀਜ਼ ਲੈ ਆਉਂਦੀ ਆ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਅੱਗੇ ਉਸ ਦੀ ਸਾਂਭ ਸੰਭਾਲ ਘੱਟ ਜਾਂਦੀ ਹੈਗੀ। ਤਾਂ ਇੱਧਰ ਆ ਜੀ ਉਹ ਰੁੱਖ ਜਿੱਥੇ ਆ ਕੇ ਗੁਰੂ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਤਾਂ ਗੁਰਦੁਆਰਾ ਕਮੇਟੀ ਉਹਨਾਂ ਦੇ ਪਰਿਵਾਰ ਤੋਂ ਉਹ ਚੋਲਾ ਸਾਹਿਬ ਤੇ Pothi Sahib ਲਿਆ ਕੇ ਇਸ Gurdwara Sahib ਦੇ ਵਿੱਚ ਸੁਸ਼ੋਭਿਤ ਕਰ ਦਿੰਦੇ ਨੇਗੇ। ਗੁਰੂ ਜੀ ਦਾ ਉਹ 52 ਕਲੀਆਂ ਵਾਲਾ ਚੋਲਾ ਸਾਹਿਬ ਤੇ ਜਿਸ ਵਿੱਚ ਉਹ ਨਿਤਨੇਮ ਕਰਿਆ ਕਰਦੇ ਸੀ, ਉਹ Pothi Sahib ਅੱਜ ਵੀ Gurdwara Sahib ਦੇ ਅੰਦਰ ਮੌਜੂਦ ਆ ਜੀ। ਤੁਹਾਨੂੰ ਦਿਖਾਉਣੇ ਆਗੇ, Darbar Sahib ਦੇ ਵੀ ਦਰਸ਼ਨ ਕਰਵਾਉਣੇ ਆ ਤੇ ਗੁਰੂ ਜੀ ਦੇ ਚੋਲਾ ਸਾਹਿਬ ਦੇ ਵੀ। ਤਾਂ ਵੀਡੀਓ ਦੇ ਨਾਲ ਬਣੇ ਰਹੋ ਜੀ। ਇਹ ਉੱਪਰ ਆਪਾਂ ਜਿਵੇਂ ਪੌੜੀਆਂ ਚੜ੍ਹਦੇ ਹਾਂ ਤਾਂ ਇੱਧਰ ਆ ਜਾਂਦਾ ਜੀ Darbar Sahib. Darbar Sahib ਤੋਂ ਅੱਗੇ ਮੀਰੀ ਪੀਰੀ ਦੇ ਮਾਲਕ ਦੇ ਨਿਸ਼ਾਨ ਸਾਹਿਬ ਝੂਲਦੇ ਨੇਗੇ ਤੇ ਇੱਧਰ ਸਾਹਮਣੇ ਆ ਜੀ Darbar Sahib ਤੇ ਤੁਹਾਨੂੰ ਕਰਵਾਉਣੇ ਆ ਦਰਸ਼ਨ। ਤੇ ਇੱਧਰ ਖੱਬੇ ਹੱਥ ਆ ਜਾਂਦਾ ਜੀ ਉਹ ਸਥਾਨ ਜਿੱਥੇ ਕਿ ਗੁਰੂ ਜੀ ਦਾ 52 ਕਲੀਆਂ ਵਾਲਾ ਚੋਲਾ ਸਾਹਿਬ ਸੁਸ਼ੋਭਿਤ ਹੈਗਾ। ਜੋੜਾ ਸਾਹਿਬ ਵੀ ਦਰਸ਼ਨ ਕਰੋਗੇ ਤੁਸੀਂ ਤੇ Pothi Sahib ਦੇ ਵੀ। ਤਾਂ ਇਹ ਹੈ ਜੀ ਸਾਹਮਣੇ ਗੁਰੂ ਜੀ ਦਾ ਉਹ 52 ਕਲੀਆਂ ਵਾਲਾ ਚੋਲਾ, ਕਰੋ ਜੀ ਦਰਸ਼ਨ। ਤੇ ਇਹ ਜੋੜਾ ਸਾਹਿਬ ਹੈਗਾ।
ਤੇ ਇਸ ਤਰਫ ਉਹ Pothi Sahib ਮੌਜੂਦ ਆ ਜੀ, ਤੁਹਾਨੂੰ ਉਹ ਵੀ ਦਿਖਾਉਣੇ ਆ। ਇਹ ਆ ਜੀ ਉਹ Pothi Sahib ਜਿਸ ਦੇ ਵਿੱਚੋਂ ਗੁਰੂ ਜੀ ਨਿਤਨੇਮ ਕਰਿਆ ਕਰਦੇ ਸੀ। ਦਰਸ਼ਨ ਕਰੋ ਜੀ ਸੁਨਹਿਰੀ ਅੱਖਰਾਂ ਵਾਲੀ ਇਸ Pothi Sahib ਦੇ। ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ, ਤੁਹਾਨੂੰ ਕਰਵਾਵਾਂਗੇ ਗੁਰਦੁਆਰਾ ਸ਼੍ਰੀ ਨਿੰਮਸਰ ਸਾਹਿਬ ਦੇ ਦਰਸ਼ਨ, ਤਾਂ ਵੀਡੀਓ ਨਾਲ ਬਣੇ ਰਹੋ ਜੀ। ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਸ਼੍ਰੀ ਨਿੰਮਸਰ ਸਾਹਿਬ। ਇਹ ਉਹ ਸਥਾਨ ਹੈਗਾ ਜਿਸ ਸਥਾਨ ਦੇ ਉੱਤੇ ਆ ਕੇ ਗੁਰੂ ਜੀ ਦਾਤਨ ਕਰਿਆ ਕਰਦੇ ਸੀ ਤੇ ਇੱਕ ਦਿਨ ਗੁਰੂ ਜੀ ਨੇ ਦਾਤਨ ਕਰਕੇ ਉਸ ਨੂੰ ਜ਼ਮੀਨ ਦੇ ਵਿੱਚ ਗੱਡ ਦਿੱਤਾ, ਜਿੱਥੋਂ ਕਿ ਇੱਕ ਨਿੰਮ ਦਾ ਦਰਖਤ ਪ੍ਰਗਟ ਹੋਇਆ। ਉਹ ਦਰਖਤ ਅੱਜ ਵੀ Gurdwara Sahib ਦੇ ਅੰਦਰ ਮੌਜੂਦ ਆ, ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਇਸ ਤੋਂ ਇਲਾਵਾ Darbar Sahib ਦੇ ਅੰਦਰ ਉਹ ਰੁੱਖ ਦਾ ਡਾਹਣਾ ਵੀ ਮੌਜੂਦ ਹੈਗਾ ਜਿਸ ਦੀ ਗੁਰੂ ਜੀ ਦਾਤਣ ਕਰਦੇ ਸੀ ਤੇ ਉਸ ਮੰਜੀ ਸਾਹਿਬ ਦੇ ਉਹ ਬੈਂਤ ਵੀ ਅੱਜ ਇੱਥੇ ਮੌਜੂਦ ਹੈਗੀ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ ਜਿਸ ਦੇ ਉੱਤੇ ਬੈਠ ਕੇ ਗੁਰੂ ਜੀ ਦੀਵਾਨ ਸਜਾਇਆ ਕਰਦੇ ਸੀ। ਤਾਂ ਆਓ ਜੀ ਤੁਹਾਨੂੰ ਕਰਵਾਉਣੇ ਆ ਦਰਸ਼ਨ। ਤਾਂ ਇੱਧਰ ਮੇਰੇ ਸੱਜੇ ਹੱਥ ਸ਼ੀਸ਼ੇ ਦੇ ਫਰੇਮ ਦੇ ਵਿੱਚ ਉਹ ਦਰਖਤ ਦਾ, ਉਸ ਨਿੰਮ ਦੇ ਰੁੱਖ ਦਾ ਡਾਹਣਾ ਮੌਜੂਦ ਹੈਗਾ, ਜਿਸ ਨੂੰ ਕਿ ਬੜਾ ਸਾਂਭ ਕੇ ਰੱਖਿਆ ਗਿਆ। ਦਰਸ਼ਨ ਕਰੋ ਜੀ, ਇਸੇ ਰੁੱਖ ਦੀ ਗੁਰੂ ਜੀ ਨੇ ਦਾਤਨ ਕੀਤੀ ਸੀ ਤੇ ਜ਼ਮੀਨ ਦੇ ਵਿੱਚ ਗੱਡੀ ਸੀ, ਜਿੱਥੋਂ ਕਿ ਇੱਕ ਨਿੰਮ ਦਾ ਦਰਖਤ ਪ੍ਰਗਟ ਹੋਇਆ ਸੀ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਇਹ ਉਸ ਮੰਜੀ ਦੀ ਬਾਣ ਆ ਜੀ, ਜਿਸ ਦੇ ਉੱਤੇ ਬੈਠ ਕੇ ਗੁਰੂ ਜੀ ਦੀਵਾਨ ਸਜਾਉਂਦੇ ਸੀ, ਜੋ ਕਿ ਗੁਰਦੁਆਰਾ ਸ਼੍ਰੀ ਨਿੰਮਸਰ ਸਾਹਿਬ ਦੇ ਵਿੱਚ ਬੜੀ ਸਾਂਭ ਕੇ ਰੱਖਿਆ ਗਿਆ ਇਸ ਚੀਜ਼ ਨੂੰ। ਤੇ ਤੁਸੀਂ Darbar Sahib ਦੇ ਦਰਸ਼ਨ ਕਰੋ, ਇੱਧਰ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਜੀ। ਤੇ ਇਹ ਹੈ ਜੀ ਉਹ ਨਿੰਮ ਦਾ ਦਰਖਤ ਜੋ ਕਿ ਗੁਰੂ ਜੀ ਦੇ ਦਾਤਨ ਕਰਨ ਤੇ ਉਸ ਨੂੰ ਜ਼ਮੀਨ ਦੇ ਵਿੱਚ ਗੱਡਣ ਤੇ ਪ੍ਰਗਟ ਹੋਇਆ ਸੀ। Darbar Sahib ਦੇ ਬਿਲਕੁਲ ਅੱਗੇ ਹੀ ਇਹ ਨਿੰਮ ਦਾ ਦਰਖਤ ਮੌਜੂਦ ਹੈਗਾ, ਜੋ ਅੱਜ ਵੀ ਹਰਾ ਭਰਾ ਉਸੇ ਤਰ੍ਹਾਂ ਖੜ੍ਹਾ ਗਾ। ਗੁਰੂ ਜੀ ਦੇ ਸਮੇਂ ਦਾ ਇਹ ਰੁੱਖ ਆ ਜੀ।
ਤਾਂ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਤਾਂ ਜੋ ਹੋਰ ਲੋਕ ਵੀ ਇਸ Gurdwara Sahib ਦੇ ਦਰਸ਼ਨ ਕਰ ਸਕਣ, ਇਤਿਹਾਸ ਜਾਣ ਸਕਣ। ਇਸ ਤਰ੍ਹਾਂ ਦੀਆਂ ਇਤਿਹਾਸਕ ਸਥਾਨਾਂ ਦੀਆਂ ਵੀਡੀਓ ਚੈਨਲ ਤੇ ਆਉਂਦੀਆਂ ਰਹਿੰਦੀਆਂ ਨੇ, ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਇੱਕ ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।